ਗੁਰੂ ਅਰਜਨ ਦੇਵ ਦਾ ਬਚਨ ਹੈ, ਓਹਾ ਪ੍ਰੇਮ ਪਿਰੀ, ਇਸ ਤਰ੍ਹਾਂ ਪਿਆਰ ਕਰ, ਰੇ ਮਨ ਰਾਮ ਸਿਉ ਕਰ ਪ੍ਰੀਤ। ਗੁਰੂ ਅਰਜਨ ਦੇਵ ਕਹਿੰਦੇ ਮੇਰੇ ਲਈ ਸਿਰਫ ਉਹ ਪਿਆਰੇ ਦਾ ਪ੍ਰੇਮ ਹੀ ਹੈ। ਓਹਾ ਪ੍ਰੇਮ ਪਿਰੀ ਕਨਿਕ ਮਾਣਿਕ ਗੱਜ ਮੋਤੀਅਨ ਲਾਲਨ ਕਿਛ ਕਿਛ ਨਾ ਚਹੀ। ਮਹਾਰਾਜ ਕਹਿੰਦੇ ਸਿਰਫ ਪਿਆਰੇ ਦਾ ਪ੍ਰੇਮ। ਅੱਗੇ ਕਹਿੰਦੇ ਕਨਿਕ, ਕਨਿਕ ਦਾ ਅਰਥ ਹੈ ਸੋਨਾ, ਮਾਣਿਕ ਦਾ ਅਰਥ ਹੈ ਮੋਤੀ, ਗੱਜ ਦਾ ਅਰਥ ਜਿਹੜਾ ਹਾਥੀ ਦੇ ਸਿਰ ਚੋਂ ਨਿਕਲਿਆ ਕੀਮਤੀ ਮੋਤੀ ਸ਼ਬਦ ਵਰਤਾਂ। ਕਣਕ ਮਾਣਿਕ ਗੱਜ ਮੋਤੀਅਨ ਲਾਲਨ ਨਹਿ ਨਾਹ ਨਹੀਂ। waheguru ਮੈਂ ਤੁਕ ਥੋੜੀ ਜਿਹੀ ਅਗਲੀ ਕਹਿ ਦਿੱਤੀ, ਨਹਿ ਨਾਹ ਨਹੀਂ, ਤਿੰਨ ਵਾਰੀ ਕਿਹਾ ਨਹੀਂ ਨਹੀਂ ਨਹੀਂ। ਮੈਨੂੰ ਸੋਨਾ, ਮੈਨੂੰ ਮੋਤੀ, ਮੈਨੂੰ ਗੱਜ ਮੋਤੀ ਕੁਛ ਵੀ ਨਹੀਂ ਚਾਹੀਦਾ, ਸਿਰਫ ਓਹਾ ਪ੍ਰੇਮ ਪਿਰੀ, ਮੈਨੂੰ ਪਿਆਰੇ ਦੀ ਮੁਹੱਬਤ ਦਾ ਇੱਕ ਕਿਣਕਾ ਮਿਲ ਜਾਏ, ਇਹਦੇ ਬਰਾਬਰ ਕੁਛ ਵੀ ਨਹੀਂ ਹੈ। ਓਹਾ ਪ੍ਰੇਮ ਪਿਰੀ ਕਨਕ ਮਾਨਕ ਗਜ਼ ਮੋਤੀਆਂ ਲਾਲਨ ਨਹਿ ਨਾ ਨਹੀਂ। ਅੱਗੇ ਜੀ ਰਾਜ ਨਾ ਭਾਗ ਨਾ ਹੁਕਮ ਨਾ ਸਾਧਨ। ਕਈ ਸੱਜਣ ਰਾਜਨ ਭਾਗਨ ਇਕੱਠਾ ਪਾਠ ਕਰਦੇ ਹਨ ਜੀ। ਮੈਨੂੰ ਰਾਜ ਨਹੀਂ ਚਾਹੀਦਾ, ਮੈਨੂੰ ਹੁਕਮ ਕਰਨ ਵਾਲੀ ਤਾਕਤ ਨਹੀਂ ਚਾਹੀਦੀ, ਮੈਨੂੰ ਕੋਈ ਪਦਵੀ ਨਹੀਂ ਚਾਹੀਦੀ। ਰਾਜ ਨਾ ਪਾਜ ਨਾ ਹੁਕਮ ਨਾ ਸਾਧਨ ਕਿਚ ਕਿਚ ਨਾ ਚਾਹੀ, ਮੈਂ ਨਹੀਂ ਮੰਗਣ ਤੇਰੇ ਤੋਂ ਆਇਆ। ਤੇ ਕੀ ਚਾਹੀਦਾ ਜੀ?